2 ਦਿਨ ਪਹਿਲਾਂ ਬਾਰਡਰ ਏਰੀਏ ਦੇ ਨਾਲ ਲੱਗਦੇ ਪਿੰਡ ਅਖਵਾੜਾ ਬਾਹਮਣਾਂ ਦੇ ਵਿੱਚ ਕ੍ਰੈਸ਼ਰ ਮਾਫੀਆ ਦੇ ਕਰਿੰਦਿਆਂ ਵੱਲੋਂ ਪਿੰਡ ਦੇ ਲੋਕਾਂ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਅੱਜ ਸਾਬਕਾ ਵਿਧਾਇਕ ਜੋਗਿੰਦਰ ਪਾਲ ਪਿੰਡ ਦੇ ਲੋਕਾਂ ਨਾਲ ਵੀ ਮਿਲੇ ਤੇ ਉੱਥੇ ਹੀ ਜਿਨ੍ਹਾਂ ਦੇ ਕ੍ਰੈਸ਼ਰ ਮਾਫੀਆ ਦੇ ਕਰਿੰਦਿਆਂ ਵੱਲੋਂ ਸੱਟਾਂ ਮਾਰੀਆਂ ਗਈਆਂ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਮਿਲੇ ਅਤੇ ਉਹਨਾਂ ਨੇ ਉਸ ਜਗ੍ਹਾ ਦਾ ਵੀ ਜਾਇਜ਼ਾ ਲਿਆ ਜਿੱਥੇ ਨਾਜਾਇਜ਼ ਤੌਰ ਤੇ ਕ੍ਰੈਸ਼ਰਾਂ ਦੇ ਮਾਲਕਾਂ ਵੱਲੋਂ ਧੱਕੇ ਨਾਲ ਨਾਜਾਇਜ਼ ਤੌਰ ਤੇ ਕੀਤੀ ਜਾ ਰਹੀ ਸੀ ਤੇ ਕਿਸਾਨਾਂ ਦੀਆਂ ਪੈਲੀਆਂ ਵਿੱਚੋਂ ਜ਼ਬਰਦਸਤੀ ਗੱਡੀਆਂ ਕੱਢੀਆਂ ਜਾ ਰਹੀਆਂ ਸੀ। ਉੱਥੇ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿੱਧੇ ਤੌਰ ਤੇ ਚੇਤਾਵਨੀ ਦਿੰਦੇ ਹੋਏ ਕ੍ਰੈਸ਼ਰ ਮਾਫੀਆ ਦੇ ਕਰਿੰਦਿਆਂ ਨੂੰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਉੱਥੇ ਹੀ ਗੱਲ ਕਰੀਏ ਤਾਂ ਪਿੰਡ ਦੇ ਸਰਪੰਚ ਨੇ ਮੀਡੀਆ ਨਾਲ ਰੂਬਰੂ ਹੋ ਕੇ ਪੂਰੀ ਗੱਲਬਾਤ ਦਾ ਖੁਲਾਸਾ ਕੀਤਾ।
ਸਰ, ਕੱਲ੍ਹ ਅਖਵਾੜੇ ਪਿੰਡ ਦੇ ਵਿੱਚ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਗੱਡੀਆਂ ਰੋਕੀਆਂ ਗਈਆਂ ਸੀ, ਉੱਤੇ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ ਸੀਗਾ ਉਹਨਾਂ ਵੱਲੋਂ, ਤੇ ਅੱਜ ਤੁਸੀਂ ਇਸ ਇਲਾਕੇ ਦਾ ਦੌਰਾ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਉਹਦਾ ਪਤਾ ਵੀ ਲਿਆ।
ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਦੋਂ ਵੀ ਕੋਈ ਇੰਡਸਟਰੀ ਲੱਗਦੀ ਹੈ, ਚਾਹੇ ਕੋਈ ਕ੍ਰੈਸ਼ਰ ਲੱਗਦਾ ਹੈ, ਉਹਦੀ ਐਨਓਸੀ 'ਚ ਲਿਖਿਆ ਹੁੰਦਾ ਹੈ ਕਿ ਜਿੱਥੋਂ ਤੁਸੀਂ ਮਾਲ ਪੁੱਟਣਾ ਹੈ, ਉਹਦੇ ਸੱਜੇ ਖੱਬੇ ਜਿਹੜੇ ਵੀ ਲੋਕੀ ਬਸ਼ਿੰਦੇ ਰਹਿੰਦੇ ਆ, ਉਹਨਾਂ ਲੋਕਾਂ ਦੀ ਅੰਡਰਸਟੈਂਡਿੰਗ ਤੋਂ ਬਗੈਰ ਨਹੀਂ ਮਾਈਨਿੰਗ ਕੀਤੀ ਜਾਂਦੀ ਔਰ ਉਹਨਾਂ ਲੋਕਾਂ ਨੂੰ ਜਿਹੜੀ ਕੋਈ ਡਿਮਾਂਡ ਹੈ, ਉਹਨਾਂ ਦੀ ਡਿਮਾਂਡ ਵੀ ਪੂਰੀ ਕੀਤੀ ਜਾਂਦੀ ਹੈ। ਤੇ ਇਹ ਕਿਹੜੀ ਡਿਮਾਂਡ ਹੋਈ? ਅਗਰ ਲੋਕਾਂ ਨੂੰ ਤਕਲੀਫ ਹੈ, ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਮਾਲ ਪੁੱਟਿਆ ਜਾਏ, ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਰਸਤਾ ਕੱਢਿਆ ਜਾਏ, ਤੇ ਅਗਰ ਉਹ ਪੁੱਛਦੇ ਹੈ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਏ, ਇਹ ਇਸ ਤਰ੍ਹਾਂ ਤਾਂ ਨਹੀਂ ਚੱਲਣਾ। ਇਹ ਜਿਹੜੀ ਵੀ ਕ੍ਰੈਸ਼ਰ ਵਾਲੇ ਇੱਥੇ ਆਏ ਨੇ, ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਨਾ ਸੋਚਿਓ ਵੀ ਸਾਡੇ ਹਲਕੇ ਨੂੰ ਤੁਸੀਂ ਡਰਾ ਲਓਗੇ। ਜਿਹੜਾ ਮਰਜ਼ੀ ਮਾਈਨਿੰਗ ਮਾਫੀਆ ਹੋਏ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂਗੇ। ਜਿੱਥੇ ਵੀ, ਪਹਿਲੀ ਗੱਲ ਤੇ ਇਹ ਹੈ ਵੀ ਸਰਕਾਰ ਇਹ ਜਗ੍ਹਾ ਦੀ ਆਕਸ਼ਨ ਨਹੀਂ ਕਰ ਸਕਦੀ, ਤੇ ਜਿੱਥੇ ਆਕਸ਼ਨ ਹੈ, ਆਕਸ਼ਨ ਉੱਥੇ ਹੁੰਦੀ ਹੈ ਜਿੱਥੇ ਦਰਿਆ ਦੇ ਦੋਨੇ ਕਿਨਾਰਿਆਂ ਦੇ ਉੱਤੇ ਐਗਰੀਕਲਚਰ ਲੈਂਡ ਨਾ ਹੋਏ। ਇੱਥੇ ਦੀ ਐਗਰੀਕਲਚਰ ਲੈਂਡ, ਇਹ ਤੇ ਪੱਕੀਆਂ ਜ਼ਮੀਨਾਂ 'ਚ ਇੰਨੀ ਫਸਲ ਨਹੀਂ ਹੁੰਦੀ ਜਿੰਨੀ ਇੱਥੇ ਫਸਲ ਹੋ ਰਹੀ ਹੈ। ਪਪੂਲਰ ਲੱਗੇ ਆ, ਕਮਾਂਦ ਲੱਗੇ ਆ, ਬਾਗ ਲੱਗੇ ਆ, ਤੇ ਇਹ ਧੱਕੇ ਨਾਲ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਵੀ ਇੱਥੇ ਮਾਈਨਿੰਗ ਹੋਣ ਦਿਆਂਗੇ। ਬਿਲਕੁਲ ਮਾਈਨਿੰਗ ਨਹੀਂ ਹੋਣ ਦਿਆਂਗੇ। ਜੇ ਇਹ ਡਰਾਉਂਦੇ ਆ, ਕਿਸੇ ਨੂੰ ਦਾਤਰ ਫੇਰਦੇ ਆ ਜਾਂ ਕਿਸੇ ਨੂੰ ਕੁਛ ਕਰਦੇ ਆ, ਤੇ ਮਤ ਭੁਲੇਖੇ 'ਚ ਰਹਿਣ ਵੀ ਅਸੀਂ ਡਰਾ ਲਾਂਗੇ। ਇਹ ਕੋਈ ਵੀ ਡਰਨ ਵਾਲਾ ਨਹੀਂ, ਇਹ ਪਿੰਡ ਇਲਾਕਾ ਜਿਹੜਾ ਭੋਏ ਦਾ। ਤੇ ਮੇਰਾ ਤੇ ਅੱਗੇ ਸਲੋਗਨ ਸੀ, ਮੇਰਾ ਹਲਕਾ, ਮੇਰਾ ਪਰਿਵਾਰ, ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦੇ ਪੁੱਤ ਬਣਾ ਕੇ ਭੇਜਾਂਗਾ। ਇਹ ਸਮਝ ਲੈਣ, ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ।
ਕਹਿੰਦੇ ਨੇ ਕਿ ਜਿਨ੍ਹਾਂ ਨੇ ਹਮਲਾ ਕੀਤਾ, ਇੱਕ ਰਾਜਨੀਤਿਕ ਬੰਦਾ ਹੈਗਾ, ਕੋਈ ਐਮਐਲਏ ਹੈਗਾ, ਉਹਦਾ ਕ੍ਰੈਸ਼ਰ ਹੈ।
ਦੇਖੋ, ਜਿਹੜਾ ਮਰਜ਼ੀ ਰਾਜਨੀਤਿਕ ਹੋਏ, ਜਿਹੜਾ ਰਾਜਨੀਤਿਕ ਹੁੰਦਾ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਏ, ਲੇਕਿਨ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਜਿਸ ਇਲਾਕੇ ਦੇ ਤੁਸੀਂ ਐਮਐਲਏ ਹੋ, ਜਿਹੜੀ ਸਟੇਟ ਦੇ ਤੁਸੀਂ ਐਮਐਲਏ ਹੋ, ਤੁਸੀਂ ਲੋਕਾਂ ਦੀ ਵੋਟਾਂ ਲਿਆ ਕੇ ਬਣੇ ਹੋ ਤੇ ਤੁਸੀਂ ਦੂਜੀ ਸਟੇਟ 'ਚ ਆ ਕੇ ਕੰਮ ਕਰਨ ਲੱਗੇ ਹੋ, ਤੇ ਇੱਥੇ ਵੀ ਲੋਕੀ ਹੈ। ਜੇ ਲੋਕਾਂ ਨੂੰ ਤੁਸੀਂ ਰਾਜੀ ਨਹੀਂ ਰੱਖੋਗੇ, ਅਗਰ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ, ਤੇ ਫਿਰ ਤੁਸੀਂ ਵੀ ਨੁਕਸਾਨ 'ਚ ਜਾਓਗੇ।
ਨਾਂ ਜੀ ਆਪਣਾ?
ਮਹਿੰਦਰਪਾਲ ਜੀ।
ਕਿਹੜੇ ਪਿੰਡ ਦੇ ਵਾਸੀ?
ਅਖਵਾੜੇ ਦਾ।
ਸਰਪੰਚ ਹੋ ਤੁਸੀਂ?
ਹਾਂਜੀ, ਹਾਂਜੀ।
ਸਰਪੰਚ ਸਾਹਿਬ, ਕੱਲ੍ਹ ਇੱਕ ਹਮਲਾ ਹੁੰਦਾ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਜਦੋਂ ਤੁਹਾਡੇ ਪਿੰਡ ਵਾਲੇ ਗੱਡੀਆਂ ਰੋਕੀਆਂ ਜਾਂਦੀਆਂ, ਕੀ ਮਾਮਲਾ ਸੀਗਾ ਹਮਲਾ ਹੁੰਦਾ ਜਿਹੜਾ?
ਦੇਖੋ ਸਰ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ, ਉਸ ਟਾਈਮ ਵੀ ਮੈਨੂੰ ਲੱਗਾ ਪਤਾ, ਮੈਂ ਆਇਆ ਮੌਕਾ ਦੇਖਣ। ਇਹਨਾਂ ਲੋਕਾਂ ਨੇ ਕੀ ਕੀਤਾ ਕਿ ਉਦੋਂ ਵੀ ਮੇਰੇ ਤੇ ਕੋਸ਼ਿਸ਼ ਕੀਤੀ ਇਹਨਾਂ ਟਰੱਕ ਚੜ੍ਹਾਉਣ ਦੀ। ਤੇ ਹੁਣ ਜਦੋਂ ਵੀ ਇਹ ਕਿਸੇ ਦੀ ਪੈਲੀ ਜਾਂ ਜ਼ਮੀਨ 'ਚ ਰਸਤੇ ਵਿੱਚੋਂ ਨਿਕਲਦੇ ਨੇ, ਜਦੋਂ ਇਹਨਾਂ ਨੂੰ ਅਸੀਂ ਡੱਕਣੇ ਆਂ, ਤੇ ਉਸੇ ਵੇਲੇ ਕੋਈ ਤੇਜ਼ ਹਥਿਆਰ ਲੈ ਕੇ ਇਹ ਹਮਲਾ ਕਰ ਦਿੰਦੇ ਨੇ।
ਕੱਲ੍ਹ ਜਿਹੜਾ ਵਾਕਿਆ ਹੋਇਆ, ਇਹ ਕਾਫੀ ਵਾਕਿਆ ਵੱਡਾ ਦੱਸ ਰਹੇ ਨੇ ਵੀ, ਹਾਂਜੀ, ਹਾਂਜੀ। ਨੁਕਸਾਨ ਵੀ ਹੋਇਆ, ਉਹਦਾ ਹੱਥ ਵੱਢਿਆ ਗਿਆ। ਕੀ ਇੱਥੇ ਕੋਈ ਕਾਰਵਾਈ ਹੋਈ ਹੈ? ਕੀ ਮੰਗ ਕਰਦੇ ਤੁਸੀਂ?
ਦੇਖੋ, ਪਰਚਾ ਤੇ ਮੇਰੇ ਖਿਆਲ ਹੋ ਗਿਆ, ਤੇ ਅਸੀਂ ਤੇ ਕਹਿੰਦੇ ਆ ਵੀ ਇਹ ਨਾ ਲੋਕਾਂ ਨੂੰ ਨਜਾਇਜ਼ ਤੰਗ ਨਾ ਕਰਨ, ਤੇ ਇਹ ਨਜਾਇਜ਼ ਤੰਗ ਕਰਦੇ ਨੇ, ਪਰ ਜਿਹੜੀ ਵੀ ਕੋਈ ਕਾਨੂੰਨੀ ਕਾਰਵਾਈ ਕੋਈ ਸਖਤ ਸਖਤ ਹੋਣੀ ਚਾਹੀਦੀ।
ਤੁਹਾਡੇ ਬੈਕ ਸਾਈਡ ਦੇਖਿਆ ਜਿੱਥੇ ਖੜੇ ਹੋ, ਇੱਕ ਪਾਈਪਾਂ ਪਈਆਂ ਸੀਗੀਆਂ, ਕੀ ਲੱਗਦਾ ਇਲੀਗਲ ਸੀਗੀਆਂ, ਅਨਲੀਗਲ ਸੀਗੀਆਂ ਪਾਈਆਂ?
ਇਹ ਨਜਾਇਜ਼ ਹੀ ਮਤਲਬ।
ਇਹ ਹੁਣ ਪਾਈਪਾਂ ਪੁੱਟੀਆਂ ਜਾ ਰਹੀਆਂ?
ਹਾਂ, ਪੁੱਟੇ ਕਰਦੇ ਨੇ।